ਪੇਟ ਵੀ ਹੈਗਾ, ਉਹ ਵੀ ਮਤਲਬ ਢੋਲ ਵਰਗਾ ਹੋ ਜਾਂਦਾ, ਤੌਲੇ ਵਰਗਾ ਹੋ ਜਾਂਦਾ। ਜਿਹੜਾ ਲਮਕਦਾ ਢਿੱਡ ਹੈਗਾ, ਲਮਕਦਾ ਪੇਟ ਹੈਗਾ, ਬੈਲਟੋਂ ਬਾਹਰ ਹੋਇਆ ਜਿਹੜਾ ਪੇਟ ਹੈਗਾ, ਉਹ ਕਹਿੰਦੇ ਨੇ ਵੀ ਔਖੇ ਅੰਦਰ ਜਾਂਦਾ।
ਜਿਹੜਾ ਗੁਗਲੂ ਮੁਗਲੂ ਹੋਇਆ ਹੁੰਦਾ ਨਾ ਬੰਦਾ, ਉਹ ਗੁਗਲੂ ਮੁਗਲੂ ਨੂੰ ਇਹ ਗੁਗਲੂ ਖਤਮ ਕਰਨ ਦੀ ਸਮਰੱਥਾ ਰੱਖਦਾ ਇਟਸੈਲਫ ਹੀ, ਆਪਣੇ ਆਪ ਦੇ ਵਿੱਚ ਹੀ।
ਜਿਹੜਾ ਮੋਟਾਪਾ ਹੈ, ਤੁਹਾਡੇ ਕੋਲ ਇਸ ਵੇਲੇ ਲੋਕ ਆ ਰਹੇ ਨੇ, ਮੋਟਾਪੇ ਤੇ ਕੰਮ ਕਿਵੇਂ ਕਰਦਾ ਜੀ ਇਹ ਨੁਸਖਾ ਫਾਰਮੂਲਾ?
ਸਟਬਨ ਫੈਟ ਹੁੰਦੀ ਨਾ ਜਿਹੜੀ ਕਿਸੇ ਵੀ ਤਰੀਕੇ ਨਾਲ ਨਹੀਂ ਜਾਂਦੀ, ਚਾਹੇ ਤੁਸੀਂ ਜਿੰਮ ਜਾਓ, ਚਾਹੇ ਤੁਸੀਂ ਵਰਕਆਊਟ ਕਰੋ, ਚਾਹੇ ਤੁਸੀਂ ਕੁਛ ਵੀ ਕਰੋ, ਡਾਈਟ ਮਹਿੰਗੀ ਲੈ ਲਓ, ਮੋਟਾਪਾ ਆਉਂਦਾ ਅਤੇ ਫਿਰ ਉਹ ਦੁਬਾਰਾ ਇੱਕ ਵਾਰੀ ਚਲੇ ਜਾਂਦਾ, ਫਿਰ ਦੁਬਾਰਾ ਆ ਜਾਂਦਾ। ਪ੍ਰੋਟੀਨ ਸ਼ੇਕ ਬੰਦ ਕੀਤਾ ਜਾਂ ਕੁਛ ਵੀ ਉਹ ਜਿਹੜੀ ਚੀਜ਼ ਕਰ ਰਿਹਾ ਸੀਗਾ ਉਹਨੂੰ ਜਦੋਂ ਸਟੋਪ ਕੀਤਾ ਉਸ ਚੀਜ਼ ਨੂੰ, ਅਤੇ ਨਾਲ ਹੀ ਉਹਦਾ ਜੇ 80 ਕਿਲੋ ਵਜਨ ਸੀ ਤਾਂ ਉਹ 90 ਕਿਲੋ ਹੋ ਗਿਆ।
ਸਪਰਿੰਗ ਇਫੈਕਟ ਆ ਗਿਆ।
ਸਪਰਿੰਗ ਇਫੈਕਟ ਹੋ ਗਿਆ, 10 ਕਿਲੋ ਘਟਾਇਆ, 20 ਕਿਲੋ ਵੱਧ ਗਿਆ। ਬਿਨਾਂ ਕਿਸੇ ਡਾਕਟਰ ਤੋਂ, ਬਿਨਾਂ ਕਿਸੇ vaid ਤੋਂ, ਬਿਨਾਂ ਕਿਸੇ ਮੈਡੀਸਨ ਤੋਂ ਤੁਸੀਂ ਬਿਲਕੁਲ ਜਿਹੜਾ ਇੱਕ ਫਲੈਟ ਟੰਮੀ ਜਿਹਦਾ ਤੁਸੀਂ ਸੁਪਨਾ ਹਮੇਸ਼ਾ ਦੇਖਦੇ ਹੋ, ਉਹ ਤੁਹਾਡਾ ਸੁਪਨਾ ਸਾਕਾਰ। ਇੱਕ ਹੁੰਦਾ ਫਰੂਕੀ ਸਾਹਿਬ weight loss, ਇੱਕ ਹੁੰਦਾ ਫੈਟ ਲੋਸ, ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਤੁਹਾਡਾ ਚਿਹਰਾ ਇੱਦਾਂ ਦਾ ਲੱਗਣ ਲੱਗ ਪੈਂਦਾ ਵੀ ਜੋ ਵੀ ਤੁਹਾਡੀ ਏਜ ਹੈ ਉਹਨਾਂ ਤੁਸੀਂ 15-20 ਸਾਲ ਵੱਡੇ ਲੱਗਣ ਲੱਗ ਪੈਂਦੇ ਹੋ। ਸੋ ਕਦੇ ਵੀ ਤੁਸੀਂ ਮੇਰੀ ਇਹ ਸੁਝਾਅ ਏ ਕਿ weight loss ਵਾਲੇ ਪਾਸੇ ਨਾ ਜਾਇਓ, ਹਮੇਸ਼ਾ ਫੈਟ ਲੋਸ ਵਾਲੇ ਪਾਸੇ ਜਾਇਓ। ਸਾਡੇ ਕੋਲ ਫੈਟ ਕਟਰ ਨਾਂ ਦੀ ਮਸ਼ੀਨ ਦੀ ਦਵਾਈ ਹੈਗੀ ਹੈ, ਬਹੁਤ ਵਧੀਆ ਦਵਾਈ ਹੈ ਜੋ ਇਹੀ ਅਸਰ ਕਰਦੀ ਹੈ। ਜਿਹੜੇ ਮੇਰੇ ਵੀਰਾਂ ਨੂੰ ਗੁਗਲੂ ਜੜੀ ਬੂਟੀ ਨਾ ਮਿਲੇ ਤੇ ਉਹ ਫੈਟ ਕਟਰ ਮਸ਼ੀਨ ਨਾਂ ਦੀ ਜਿਹੜੀ ਦਵਾਈ ਅਸੀਂ ਬਣਾਈ ਹੈ, ਜੋ ਕਿ ਬਹੁਤ ਸ਼ਾਨਦਾਰ ਅਸਰ ਕਰਦੀ ਹੈ, ਇਹਦੇ ਨਾਲੋਂ ਵੀ ਵਧੀਆ ਅਸਰ ਕਰਦੀ ਹੈ, ਉਹਦੇ ਲੈਣ ਲਈ ਤੁਸੀਂ ਮੇਰੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਕਿਸੇ ਵੀ ਕਾਰਨ ਨਾਲ ਜੇ ਸਟਬਨ ਫੈਟ ਹੈ ਉਹ ਗੁਗਲੂ ਨੇ ਮੈਲਟ ਕਰ ਦੇਣਾ, ਜੇ ਤੁਹਾਡੇ ਅੰਦਰ ਇਨਫਲਾਮੇਸ਼ਨ ਹੈ ਤੇ ਉਹ ਹਲਦੀ ਨੇ ਮੈਲਟ ਕਰ ਦੇਣੀ ਹੈ। ਪੋਸਟ ਬਣ ਕੇ ਤਿਆਰ ਹੋ ਗਿਆ, ਸਿਰਫ ਇੱਕ ਚੀਜ਼ ਰਹਿ ਗਈ ਹੈ, ਉਹ ਆਪਾਂ ਲਾਸਟ ਦੇ ਵਿੱਚ ਐਡ ਕਰਾਂਗੇ।
ਜੀ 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 ਜੀ।
ਦੇਖੋ ਜੀ, ਆਹ ਨੁਸਖਾ ਫਾਰਮੂਲਾ ਬਣ ਕੇ ਰੈਡੀ ਹੋ ਗਿਆ।
ਗੂਗਲ ਦਾ ਅਸੀਂ ਇਸਤੇਮਾਲ ਹਰ ਤਰ੍ਹਾਂ ਦੀ ਸਰਚ ਕਰਨ 'ਚ ਕਰਦੇ ਹਾਂ, ਪਰ ਅੱਜ ਜਿਸ ਗੂਗਲ ਦੀ ਗੱਲ ਅਸੀਂ ਕਰ ਰਹੇ ਹਾਂ, ਉਸ ਗੂਗਲ ਨੇ ਤੁਹਾਡਾ ਮੋਟਾਪਾ ਖਤਮ ਕਰ ਦੇਣਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid, vaid ਹਰਸ਼ਵੀਰ ਜੀ। ਅੱਜ ਉਹ ਤੁਹਾਨੂੰ ਗੂਗਲ ਜ਼ਰੀਏ ਮੋਟਾਪਾ ਘੱਟ ਕਰਨ ਦਾ ਤਰੀਕਾ ਦੱਸਣ ਵਾਲੇ ਨੇ। ਉਹ ਗੂਗਲ ਨਹੀਂ ਜਿਹੜੀ ਅਸੀਂ ਸਰਚ ਕਰਦੇ ਹਾਂ, ਸਗੋਂ ayurveda ਦੇ ਵਿੱਚ ਵੀ ਇੱਕ ਗੂਗਲ ਹੈ, ਜਿਹਦੇ ਵਿੱਚ ਜਦੋਂ ਤੁਸੀਂ ਉਸ ਗੂਗਲ ਨੂੰ ਆਪਣੇ ਮੋਟਾਪੇ ਵਾਲੀ ਸਰਚ ਦੇ ਵਿੱਚ ਪਾਓਗੇ ਤਾਂ ਜਿਹੜਾ ਤੁਹਾਡਾ ਮੋਟਾਪਾ ਛੂਮੰਤਰ ਹੋ ਜਾਏਗਾ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਦਾ, ਮੇਰੀਆਂ ਭੈਣਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇੱਕ ਤੇ ਗੂਗਲ ਸਰਚ ਹੁੰਦੀ ਹੈ ਤੇ ਇੱਕ ਗੂਗਲ ਦੀ ਜਿਹੜੀ ਅਸੀਂ ਕਹਿ ਲਈਏ ਕਿ ਦਰਖਤ ਦੇ ਵਿੱਚੋਂ ਮਿਲਣ ਵਾਲੀ ਕੋਈ ਚੀਜ਼ ਹੁੰਦੀ ਹੈ, ਐਟਮ ਹੁੰਦੀ ਹੈ, ਤੇ ਉਹਦੇ ਨਾਲ ਅਸੀਂ ਸਰਚ ਕਰਦੇ ਹਾਂ ਤੇ ਉਹਦੇ ਨਾਲ ਅਸੀਂ ਮੋਟਾਪਾ ਖਤਮ ਕਰਦੇ ਹਾਂ। ਕੀ ਚੀਜ਼ ਹੈਗੀ?
ਦੇਖੋ ਜੀ, ਇੱਕ ਜਿੱਦਾਂ ਆਪਾਂ ਸੁਣਿਆ ਹੋਣਾ ਕਿੱਕਰ ਦੀ ਗੂੰਦ ਹੁੰਦੀ ਹੈ, ਇੱਦਾਂ ਗੂਗਲ ਦਾ ਵੀ ਇੱਕ
ਗੂੰਦ ਹੁੰਦੀ ਹੈ।
ਗੂੰਦ ਹੁੰਦੀ ਜੀ, ਬਿਲਕੁਲ ਗੂੰਦ ਹੁੰਦੀ ਹੈ। ਅਤੇ ਇਹ ਤੁਹਾਨੂੰ ਗੂੰਦ ਜਿਹੜੀ ਇਹ ਸਾਡੇ ਕੋਲੋਂ ਨਹੀਂ ਮਿਲੇਗੀ, ਪੰਸਾਰੀ ਸਾਹਿਬ ਕੋਲ ਮਿਲੇਗੀ, ਆਰਾਮ ਨਾਲ ਮਿਲ ਜੇਗੀ। ਬਟ ਇਹਦੇ ਜਿਹੜੇ ਫਾਇਦੇ ਨੇ ਉਹ ਬਾਕਮਾਲ ਨੇ ਜੀ। ਫਾਇਦਿਆਂ ਬਾਰੇ ਅੱਜ ਜ਼ਿਕਰ ਕਰਾਂਗੇ, ਤੁਹਾਨੂੰ ਇੱਕ ਨੁਸਖਾ, ਇੱਕ ਰੈਮਡੀ ਦੇਵਾਂਗੇ ਜਿਹਦੇ ਨਾਲ ਤੁਸੀਂ ਘਰ ਬੈਠੇ ਬਿਨਾਂ ਕਿਸੇ ਡਾਕਟਰ ਤੋਂ, ਬਿਨਾਂ ਕਿਸੇ vaid ਤੋਂ, ਬਿਨਾਂ ਕਿਸੇ ਮੈਡੀਸਨ ਤੋਂ ਤੁਸੀਂ ਬਿਲਕੁਲ ਜਿਹੜਾ ਇੱਕ ਫਲੈਟ ਟੰਮੀ ਜਿਹੜਾ ਤੁਸੀਂ ਸੁਪਨਾ ਹਮੇਸ਼ਾ ਦੇਖਦੇ ਹੋ, ਉਹ ਤੁਹਾਡਾ ਸੁਪਨਾ ਸਾਕਾਰ ਕਰਨ ਲਈ ਸਿਰਫ ਇੱਕ ਤੁਹਾਨੂੰ ਛੋਟਾ ਜਿਹਾ ਕੰਮ ਕਰਨਾ ਪਏਗਾ। ਸਾਡਾ ਚੈਨਲ ਹੈ, ਇਹਨੂੰ ਪਿਆਰ ਤੁਸੀਂ ਬਹੁਤ ਦਿੰਦੇ ਹੋ, ਉਹਦੇ ਲਈ ਤੁਹਾਡੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ। ਅਤੇ Haqeeqat TV Punjabi ਨੂੰ ਜ਼ਰੂਰ ਲਾਈਕ ਅਤੇ ਸਬਸਕ੍ਰਾਈਬ ਕਰੋ।
ਜੀ ਜੀ। ਅੱਛਾ ਡਾਕਟਰ ਸਾਹਿਬ, ਕੀ ਨੁਸਖਾ ਹੈਗਾ, ਫਾਰਮੂਲਾ ਕੀ ਹੈ ਜੀ?
ਨੁਸਖਾ ਫਾਰਮੂਲਾ ਬਹੁਤ ਸਿੰਪਲ ਹੈ, ਬਹੁਤ ਵਧੀਆ ਹੈ, ਪਰ ਨੁਸਖਾ ਫਾਰਮੂਲਾ ਦੱਸਣ ਤੋਂ ਪਹਿਲਾਂ ਇੱਕ ਗੱਲ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਇਹ ਤਿੰਨ ਚੀਜ਼ਾਂ ਦਾ, ਜੜੀਆਂ ਬੂਟੀਆਂ ਦਾ ਜਿਹੜਾ ਸੁਮੇਲ ਹੈ, ਇਹ ਬਹੁਤ ਸ਼ਾਨਦਾਰ ਹੈ।
ਠੀਕ ਹੈ।
ਇਹਦੇ ਤੋਂ ਬਹੁਤ ਅੱਛੇ ਅੱਛੇ ਰਿਜ਼ਲਟ ਆਪਾਂ ਹਾਸਲ ਕੀਤੇ ਨੇ ਅਤੇ ਜਿਹੜੇ ਸਾਡੇ ਵੀਡੀਓ ਦੇਖਣ ਵਾਲੇ ਨੇ ਜਾਂ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਤੋਂ ਇਹ ਨੁਸਖਾ ਫਾਰਮੂਲਾ ਲੈ ਕੇ ਗਏ ਨੇ, ਫਰੂਕੀ ਸਾਹਿਬ ਯਕੀਨ ਮੰਨੋ, ਨੁਸਖਾ ਫਾਰਮੂਲਾ ਵਰਤਣ ਵਾਲਿਆਂ ਦੀ ਤਾਰੀਫਾਂ, ਇੰਨੀਆਂ ਤਾਰੀਫਾਂ ਕਰਦੇ ਨੇ, ਇੰਨੀਆਂ ਤਾਰੀਫਾਂ ਕਰਦੇ ਨੇ, ਮੈਂ ਆਪ ਹੈਰਾਨ ਹੋ ਜਾਂਦਾ ਵਾਂ ਵੀ ਇਹ ਚੀਜ਼ਾਂ, ਇਹ ਆਯੁਰਵੈਦਿਕ ਚੀਜ਼ਾਂ ਇੰਨੀਆਂ ਪਾਵਰਫੁੱਲ ਨੇ।
ਜੀ ਜੀ।
ਹਾਂਜੀ।
ਅੱਛਾ, ਇਹ ਦੱਸੋ ਵੀ ਜਿਹੜਾ ਮੋਟਾਪਾ ਹੈ, ਤੁਹਾਡੇ ਕੋਲ ਇਸ ਵੇਲੇ ਲੋਕ ਆ ਰਹੇ ਨੇ, ਮੋਟਾਪੇ ਤੇ ਕੰਮ ਕਿਵੇਂ ਕਰਦਾ ਜੀ ਇਹ ਨੁਸਖਾ ਫਾਰਮੂਲਾ?
ਦੇਖੋ ਜੀ, ਇਹ ਇਟਸੈਲਫ ਹੀ ਜਿਹੜੀ ਗੂੰਦ ਹੈ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ, ਇਹਨੂੰ ਗੁਗਲੂ ਵੀ ਕਿਹਾ ਜਾਂਦਾ।
ਠੀਕ ਹੈ, ਗੁਗਲੂ।
ਗੁਗਲੂ
ਮਤਲਬ ਗੁਗਲੂ ਖਤਮ ਕਰ ਦਿੰਦਾ ਗੁਗਲੂ।
ਜਿਹੜਾ ਗੁਗਲੂ ਮੁਗਲੂ ਹੋਇਆ ਹੁੰਦਾ ਨਾ ਬੰਦਾ, ਉਹ ਗੁਗਲੂ ਮੁਗਲੂ ਨੂੰ ਇਹ ਗੁਗਲੂ ਖਤਮ ਕਰਨ ਦੀ ਸਮਰੱਥਾ ਰੱਖਦਾ ਇਟਸੈਲਫ ਹੀ, ਆਪਣੇ ਆਪ ਦੇ ਵਿੱਚ ਹੀ। ਇਹਨੂੰ ਯੂਜ਼ ਕਰਨ ਦਾ ਜਿਹੜਾ ਬੈਸਟ ਤਰੀਕਾ ਉਹ ਆਪਾਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ। ਬਹੁਤ ਆਸਾਨ ਤਰੀਕਾ, ਤੁਸੀਂ ਤਰੀਕਾ ਆਪਾਂ ਤੁਹਾਡੇ ਸਾਹਮਣੇ ਲਾਈਵ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਜਿਹੜੀ ਸਟਬਨ ਫੈਟ ਹੁੰਦੀ ਨਾ, ਜਿਹੜੀ ਕਿਸੇ ਵੀ ਤਰੀਕੇ ਨਾਲ ਨਹੀਂ ਜਾਂਦੀ, ਚਾਹੇ ਤੁਸੀਂ ਜਿੰਮ ਜਾਓ, ਚਾਹੇ ਤੁਸੀਂ ਵਰਕਆਊਟ ਕਰੋ, ਚਾਹੇ ਤੁਸੀਂ ਕੁਛ ਵੀ ਕਰੋ, ਡਾਈਟ ਮਹਿੰਗੀ ਲੈ ਲਓ, ਮੋਟਾਪਾ ਆਉਂਦਾ ਅਤੇ ਫਿਰ ਉਹ ਦੁਬਾਰਾ ਇੱਕ ਵਾਰੀ ਚਲੇ ਜਾਂਦਾ, ਫਿਰ ਦੁਬਾਰਾ ਆ ਜਾਂਦਾ, ਫਿਰ ਜਾਂਦਾ, ਫਿਰ ਉਹ ਜੇ ਮੰਨ ਲਓ ਇੱਕ ਬੰਦਾ, ਆਪਾਂ ਇਹ ਰਬੜ ਬੈਂਡ ਇਫੈਕਟ ਦੀ ਗੱਲ ਕਰ ਰਹੇ ਹਾਂ, ਇੱਕ ਬੰਦਾ ਮੋਟਾਪਾ ਘਟਾ ਕੇ 80 ਕਿਲੋ ਦਾ, ਉਹ ਮਸਾਂ ਹੀ ਮੁਸ਼ਕਲ ਨਾਲ 70 'ਤੇ ਪਹੁੰਚਿਆ। ਜਦੋਂ ਹੀ ਉਹਨੇ ਉਹ ਸਿਸਟਮ ਬੰਦ ਕੀਤਾ, ਉਹ ਡਾਈਟ ਬੰਦ ਕੀਤੀ ਜਾਂ ਉਹ ਪ੍ਰੋਟੀਨ ਸ਼ੇਕ ਬੰਦ ਕੀਤਾ ਜਾਂ ਕੁਛ ਵੀ ਉਹ ਜਿਹੜੀ ਚੀਜ਼ ਕਰ ਰਿਹਾ ਸੀਗਾ ਉਹਨੂੰ ਜਦੋਂ ਸਟੋਪ ਕੀਤਾ ਉਸ ਚੀਜ਼ ਨੂੰ, ਅਤੇ ਨਾਲ ਹੀ ਉਹਦਾ ਜੇ 80 ਕਿਲੋ ਵਜਨ ਸੀ ਤਾਂ ਉਹ 90 ਕਿਲੋ ਹੋ ਗਿਆ।
ਸਪਰਿੰਗ ਇਫੈਕਟ ਆ ਗਿਆ।
ਸਪਰਿੰਗ ਇਫੈਕਟ ਹੋ ਗਿਆ, 10 ਕਿਲੋ ਘਟਾਇਆ, 20 ਕਿਲੋ ਵੱਧ ਗਿਆ।
ਸੋ ਇਦਾਂ ਦੀਆਂ ਚੀਜ਼ਾਂ ਤੋਂ ਬਚਣ ਲਈ ਤੁਸੀਂ ਹਮੇਸ਼ਾ ayurveda ਨਾਲ ਜੁੜੋ, ਦੇਸੀ ਘਰੇਲੂ ਫਾਰਮੂਲੇ ਨੁਸਖਿਆਂ ਨਾਲ ਜੁੜੋ, ਤਾਂ ਜੋ ਤੁਹਾਡਾ ਜਿਹੜਾ ਮਿਹਨਤ ਕੀਤੀ ਹੈ ਉਹ ਤੁਹਾਡੇ ਦੁਆਰਾ ਉਸ ਚੀਜ਼ ਨੂੰ, ਕਿਉਂਕਿ ਬੰਦੇ ਦਾ ਨਾ ਹੌਸਲਾ ਟੁੱਟ ਜਾਂਦਾ, ਉਮੀਦ ਟੁੱਟ ਜਾਂਦੀ ਹੈ, ਫਿਰ ਬੰਦੇ ਨੂੰ ਲੱਗਦਾ ਵੀ ਇਹ ਚੀਜ਼ ਪੋਸੀਬਲ ਹੀ ਨਹੀਂ ਹੈਗੀ। ਤੇ ਸਭ ਤੋਂ ਵੱਡੀ ਜਿਹੜੀ ਚੀਜ਼ ਪ੍ਰੋਬਲਮ ਆਉਂਦੀ ਹੈ ਨਾ, ਉਹ ਆਉਂਦੀ ਹੈ ਇਨਫਲਾਮੇਸ਼ਨ ਦੀ। ਜਿਹੜੀ ਇਨਫਲਾਮੇਸ਼ਨ ਹੈ ਬਾਡੀ ਦੇ ਅੰਦਰ, ਜਿਹੜੀ ਸੋਜਿਸ਼ ਆਉਂਦੀ ਹੈ, ਉਹਦੇ ਬਾਰੇ ਕਦੀ ਕੋਈ ਗੱਲ ਹੀ ਨਹੀਂ ਕਰਦਾ। ਹਰ ਕੋਈ ਚਰਬੀ ਬਾਰੇ ਗੱਲ ਕਰਦਾ ਵੀ ਮੋਟਾਪਾ ਘਟਾਉਣਾ, ਚਰਬੀ ਘਟਾਓ। ਇੱਕ ਹੁੰਦਾ ਫਰੂਕੀ ਸਾਹਿਬ weight loss, ਇੱਕ ਹੁੰਦਾ ਫੈਟ ਲੋਸ, ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। Weight loss ਦੇ ਵਿੱਚ ਜਿਹੜੀ healthy ਟਿਸ਼ੂ ਨੇ ਤੁਹਾਡੇ ਅੰਦਰ ਜਿਹੜਾ ਪ੍ਰੋਟੀਨ ਹੈ, ਤੁਹਾਡਾ ਮਸਲ ਮਾਸ ਹੈ, ਜਿਹੜਾ ਤੁਹਾਡਾ ਸਟਰਕਚਰ ਖੜਾ ਕਰਨ ਲਈ ਬਹੁਤ ਜ਼ਰੂਰੀ ਹੈ, ਜਿਹਨੂੰ ਕਿ ਆਪਾਂ ਮੰਨ ਲਓ ਵੀ ਜਿੱਦਾਂ ਸਰੀਆ ਪਾਉਂਦੇ ਨਾ ਆਪਾਂ ਲੈਂਟਰ ਦੇ ਵਿੱਚ, ਇੱਦਾਂ ਉਹ ਸਰੀਏ ਵਰਗੇ ਮਸਲ ਹੁੰਦੇ ਨੇ ਜਿਹੜੇ ਪ੍ਰੋਟੀਨ ਤੋਂ ਬਣਦੇ ਨੇ, ਜਿਹਨੂੰ ਆਪਾਂ ਹਾਰਡ ਮਸਲ ਕਹਿ ਦਿੰਦੇ ਹਾਂ, ਜਾਂ ਜਿਹੜਾ ਆਪਾਂ ਫੇਸ਼ੀਅਲ ਮਸਲ ਹੈ ਜਿਹੜੇ, ਇਹ ਸਾਨੂੰ ਯੰਗ ਲੁੱਕ ਦਿੰਦੇ ਨੇ। ਜਦੋਂ ਤੁਸੀਂ weight loss ਵਾਲੇ ਪਾਸੇ ਜਾਂਦੇ ਹੋ, ਜਿਹੜੀ ਤੁਹਾਡੀ ਬਾਡੀ ਦੇ ਜਿਹੜੇ ਤੁਹਾਡੇ ਫਰੈਂਡ ਨੇ, ਜਿਹੜੇ ਤੁਹਾਡੇ ਹਮਾਇਤੀ ਨੇ, ਉਹ ਵੀ ਨਾਲ ਉੱਡ ਜਾਂਦੇ ਨੇ।
ਠੀਕ ਹੈ।
ਉਹ ਤੁਹਾਡਾ ਚਿਹਰਾ ਇੱਦਾਂ ਦਾ ਲੱਗਣ ਲੱਗ ਪੈਂਦਾ ਵੀ ਜੋ ਵੀ ਤੁਹਾਡੀ ਏਜ ਹੈ, ਉਹਨਾਂ ਤੁਸੀਂ 15-20 ਸਾਲ ਵੱਡੇ ਲੱਗਣ ਲੱਗ ਪੈਂਦੇ ਹੋ। ਸੋ ਕਦੇ ਵੀ ਤੁਸੀਂ, ਮੇਰੀ ਇਹ ਸੁਝਾਅ ਏ ਕਿ weight loss ਵਾਲੇ ਪਾਸੇ ਨਾ ਜਾਇਓ, ਹਮੇਸ਼ਾ ਫੈਟ ਲੋਸ ਵਾਲੇ ਪਾਸੇ ਜਾਇਓ। ਫੈਟ ਲੋਸ ਦਾ ਮੈਂ ਸਮਰਥਨ ਕਰਦਾ ਵਾਂ, ਬਟ healthy ਚੀਜ਼ਾਂ ਦੇ ਨਾਲ।
ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਹੈ ਜਿਹੜਾ ਇਹ ਤੁਹਾਡਾ ਗੁਗਲੂ ਹੈ, ਮਤਲਬ ਇੱਕ ਤਾਂ ਚਿਹਰਾ ਬੰਦੇ ਦਾ ਗੁਗਲੂ ਮੁਗਲੂ ਹੋ ਜਾਂਦਾ ਹੈ, ਮੋਟਾ ਹੋ ਜਾਂਦਾ, ਤੁਸੀਂ ਦੱਸ ਹੀ ਰਹੇ ਹੋ, ਤੇ ਇੱਕ ਪੇਟ ਵੀ ਹੈਗਾ, ਉਹ ਵੀ ਮਤਲਬ ਢੋਲ ਵਰਗਾ ਹੋ ਜਾਂਦਾ, ਤੌਲੇ ਵਰਗਾ ਹੋ ਜਾਂਦਾ।
ਹਾਂਜੀ ਹਾਂਜੀ,
ਜਿਹੜਾ ਲਮਕਦਾ ਢਿੱਡ ਹੈਗਾ, ਲਮਕਦਾ ਪੇਟ ਹੈਗਾ, ਬੈਲਟੋਂ ਬਾਹਰ ਹੋਇਆ ਜਿਹੜਾ ਪੇਟ ਹੈਗਾ, ਉਹ ਕਹਿੰਦੇ ਨੇ ਵੀ ਔਖੇ ਹੀ ਬਾਹਰੋਂ ਆਉਂਦਾ, ਮਤਲਬ ਜਿਹੜਾ ਅੰਦਰ ਜਾਂਦਾ।
ਬਿਲਕੁਲ ਜੀ ਬਿਲਕੁਲ, ਟਿਸ਼ੂ ਹੁੰਦੇ ਨੇ ਅੰਦਰ, ਇਹ ਉਦੋਂ ਤੱਕ ਨਹੀਂ ਅੰਦਰ ਜਾਣਗੇ ਜਦੋਂ ਤੱਕ ਤੁਸੀਂ ਇੱਕ healthy ਤਰੀਕਾ ਨਾ ਲਓਗੇ। ਜਿਹੜਾ ਅੱਜ ਦਾ ਸਾਡਾ ਨੁਸਖਾ ਫਾਰਮੂਲਾ ਇਹ ਆਪਾਂ ਸਟਿਕ ਆ ਇਸ ਚੀਜ਼ ਦੇ ਉੱਤੇ। ਜਿਹੜਾ ਤੁਹਾਡਾ ਸਟਬਨ ਫੈਟ ਏ ਉਹ ਕਿਤੇ ਵੀ ਹੈ, ਚਾਹੇ ਤੁਹਾਡੇ ਥਾਈਜ਼ 'ਤੇ ਵੇ, ਚਾਹੇ ਤੁਹਾਡੇ ਹਿੱਪ 'ਤੇ ਵੇ, ਚਾਹੇ ਤੁਹਾਡੇ ਲੱਕ ਦੇ ਉੱਤੇ ਜਿਹੜੇ ਉਹ ਹੈਂਡਲ ਬਣੇ ਹੁੰਦੇ ਨੇ, ਕਿਤੇ ਵੀ ਤੁਹਾਡੇ ਚਰਬੀ ਜਿਹੜੀ ਲਮਕਦੀ ਪਈ ਏ ਉਹਨੂੰ ਪਿਘਲਾਉਣ ਦੀ ਸਮਰੱਥਾ ਇਕੱਲਾ ਗੁਗਲੂ ਹੀ ਰੱਖਦਾ।
ਕਿਆ ਬਾਤ।
ਗੁਗਲੂ ਤੋਂ ਜਿਹੜੀ ਆਹ ਗੂੰਦ ਏ ਇਸ ਦਰਖਤ ਦੀ, ਇਹ ਇੰਨੀ ਪਾਵਰਫੁੱਲ ਏ, ਇੰਨੀ ਪਾਵਰਫੁੱਲ ਏ, ਜਿਨ੍ਹਾਂ ਜਿਨ੍ਹਾਂ ਨੂੰ ਸਾਡੀ ਗੱਲ 'ਤੇ ਯਕੀਨ ਕਰਨਾ ਔਖਾ ਹੋ ਰਿਹਾ, ਇੱਕ ਵਾਰੀ ਸੱਚੀ ਮੁੱਚੀ ਗੂਗਲ 'ਤੇ ਜਾ ਕੇ ਗੁਗਲੂ ਜੜੀ ਬੂਟੀ ਕਰਕੇ ਸਰਚ ਕਰਿਓ, ਤੁਹਾਨੂੰ ਸਭ ਕੁਝ ਲੱਭ ਜੇਗਾ ਉਹਦੇ ਵਿੱਚੋਂ। ਹਾਂਜੀ।
ਜੀ ਜੀ। ਅੱਛਾ, ਤੇ ਫਾਰਮੂਲਾ ਦੱਸ ਦਿਓ, ਫਾਰਮੂਲਾ ਕਿਵੇਂ ਬਣਨਾ ਜੀ?
ਨੁਸਖਾ ਫਾਰਮੂਲਾ ਬਣਾਉਣਾ ਬੇਹੱਦ ਆਸਾਨ ਹੈ, ਤੁਸੀਂ ਘਰ 'ਚ ਬਹਿ ਕੇ ਆਰਾਮ ਨਾਲ ਬਣਾ ਸਕਦੇ ਹੋ। ਬਸ ਸ਼ਰਤ ਇੱਕੋ ਹੀ ਹੈ, ਮੈਂ ਅੱਗੇ ਵੀ ਇੱਕ ਵਾਰੀ ਕਹਿ ਚੁੱਕਾ ਵਾਂ, ਦੁਬਾਰਾ ਫਿਰ ਕਹਿ ਦਿੰਦਾ ਵਾਂ, ਜਿਹੜੀ ਗੁਗਲੂ ਜੜੀ ਬੂਟੀ ਆ ਆਪਾਂ ਉਹਦੀ ਪ੍ਰਮੋਸ਼ਨ ਨਹੀਂ ਕਰ ਰਹੇ, ਨਾ ਇਹ ਜੜੀ ਬੂਟੀ ਅਸੀਂ ਵੇਚਦੇ ਹਾਂ, ਨਾ ਇਹਨੂੰ ਲੈਣ ਲਈ ਸਾਡੇ ਨਾਲ ਕੋਈ ਸੰਪਰਕ ਕਰੇ। ਸਾਡੇ ਕੋਲ ਫੈਟ ਕਟਰ ਨਾਂ ਦੀ ਮਸ਼ੀਨ ਦੀ ਦਵਾਈ ਹੈਗੀ ਹੈ, ਬਹੁਤ ਵਧੀਆ ਦਵਾਈ ਹੈ ਜੋ ਇਹੀ ਅਸਰ ਕਰਦੀ ਹੈ। ਜਿਹੜੇ ਮੇਰੇ ਵੀਰਾਂ ਨੂੰ ਗੁਗਲੂ ਜੜੀ ਬੂਟੀ ਨਾ ਮਿਲੇ ਤੇ ਉਹ ਫੈਟ ਕਟਰ ਮਸ਼ੀਨ ਨਾਂ ਦੀ ਜਿਹੜੀ ਦਵਾਈ ਅਸੀਂ ਬਣਾਈ ਹੈ, ਜੋ ਕਿ ਬਹੁਤ ਸ਼ਾਨਦਾਰ ਅਸਰ ਕਰਦੀ ਹੈ, ਇਹਦੇ ਨਾਲੋਂ ਵੀ ਵਧੀਆ ਅਸਰ ਕਰਦੀ ਹੈ, ਉਹਦੇ ਲੈਣ ਲਈ ਤੁਸੀਂ ਮੇਰੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਬਾਕੀ ਅਸੀਂ ਨੁਸਖਾ ਫਾਰਮੂਲਾ ਹੁਣ ਦੇਣ ਜਾ ਰਹੇ ਹਾਂ।
ਤੁਹਾਡਾ ਸੰਪਰਕ ਕਿਵੇਂ ਕਰੀਏ, ਨਾਲ ਹੀ ਹੁਣ ਇਹ ਵੀ ਦੱਸ ਦਿਓ ਜੀ।
ਸੰਪਰਕ ਕਰਨਾ ਬੜਾ ਆਸਾਨ ਹੈ ਜੀ। ਮੇਰਾ ਥੱਲੇ ਨੰਬਰ ਫਲੈਸ਼ ਹੋ ਰਿਹਾ ਜੀ, ਇਹਦੇ 'ਤੇ WhatsApp ਦੇ ਉੱਤੇ ਤੁਸੀਂ ਬੋਲ ਕੇ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਆਰੀ ਹੈ। ਜੇ ਤੁਹਾਨੂੰ ਨੁਸਖਾ ਫਾਰਮੂਲੇ ਦਾ ਲਿੰਕ ਵੀਡੀਓ ਪੂਰਾ ਚਾਹੀਦਾ, ਤੁਹਾਨੂੰ ਲਿੰਕ ਵੀਡੀਓ ਵੀ ਪ੍ਰੋਵਾਈਡ ਕਰਾਵਾਂਗੇ। ਸਾਡਾ ਐਡਰੈਸ ਚਾਹੀਦਾ, ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਜੋ ਵੀ ਤੁਹਾਡੀ ਕੁਆਰੀ ਹੈ, ਜੋ ਵੀ ਤੁਸੀਂ ਕੁਐਸਚਨ ਪੁੱਛਣਾ ਚਾਹੁੰਦੇ ਹੋ, ਵੋਇਸ ਮੈਸੇਜ ਕਰਕੇ WhatsApp ਦੇ ਉੱਤੇ ਤੁਸੀਂ ਬੋਲ ਕੇ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ।
ਜੀ ਜੀ, ਚਲੋ ਆਖਿਰ ਦੇ ਵਿੱਚ ਇਹ ਨੁਸਖਾ ਫਾਰਮੂਲਾ ਸਾਨੂੰ ਦੱਸ ਦਿਓ, ਇਹ ਕਿਵੇਂ ਬਣਨਾ ਜੀ?
ਦੇਖੋ ਜੀ, ਬਹੁਤ ਆਸਾਨ ਹੈ। ਪਹਿਲਾਂ ਇੱਕ ਗਲਾਸ ਤੁਸੀਂ ਪਾਣੀ ਲੈ ਲੈਣਾ, ਜਿੱਦਾਂ ਆਪਾਂ ਲਿਆ ਹੋਇਆ ਆ ਪਾਣੀ। ਆਪਾਂ ਜਿਹੜਾ ਇਹਨੂੰ ਪੈਨ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ। ਪਾਣੀ ਅਸੀਂ ਪੈਨ ਦੇ ਵਿੱਚ ਪਾ ਚੁੱਕੇ ਹਾਂ ਤੁਹਾਡੇ ਸਾਹਮਣੇ। ਪਾਣੀ ਥੋੜ੍ਹਾ ਜਿਹਾ ਆਪਾਂ ਵੇਟ ਕਰਾਂਗੇ ਵੀ ਪਾਣੀ ਜਿਹੜਾ ਇਹ ਗਰਮ ਹੋ ਜੇ।
ਕੋਸਾ ਜਿਹਾ ਹੋ ਜਾਏ।
ਹਾਂ, ਗਰਮ ਹੋ ਜੇ। ਉਸ ਤੋਂ ਬਾਅਦ ਜਿਹੜਾ ਸੈਕਿੰਡ ਕੰਟੈਂਟ ਹੈ, ਉਹ ਅਸੀਂ ਗੁਗਲੂ ਨੂੰ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਗੁਗਲੂ ਪਾਵਾਂਗੇ ਕਿਉਂਕਿ ਇਹ ਮੈਲਟ ਹੁੰਦਿਆਂ ਇਹਨੂੰ ਟਾਈਮ ਲੱਗਦਾ।
ਠੀਕ ਹੈ,
ਦੇਖੋ ਫਰੂਕੀ ਸਾਹਿਬ, ਪਾਣੀ ਥੋੜ੍ਹਾ ਜਿਹਾ ਗਰਮ ਹੋਣਾ ਸ਼ੁਰੂ ਹੋ ਗਿਆ ਅਤੇ ਪਾਣੀ ਦੇਖੋ ਆਪਣਾ ਭਾਫ ਚੜ੍ਹਨੀ ਸ਼ੁਰੂ ਕਰਤੀ ਉਹਨੇ, ਅਤੇ ਉਹਦੇ ਵਿੱਚ ਹੁਣ ਆਪਾਂ ਗੁਗਲੂ ਐਡ ਕਰਾਂਗੇ। ਇਹ ਬਸ ਆਪਾਂ ਇੰਨਾ ਕੁ ਗੁਗਲੂ ਹੀ ਐਡ ਕਰਨਾ, ਇਸ ਤੋਂ ਜ਼ਿਆਦਾ ਨਹੀਂ ਕਰਨਾ ਇੱਕ ਵਾਰ ਦੇ ਵਿੱਚ। ਅਤੇ ਇਹ ਨੁਸਖਾ ਫਾਰਮੂਲਾ ਕਿਸੇ ਨੇ ਵੀ ਬਣਾ ਕੇ ਸਟੋਰ ਨਹੀਂ ਕਰਨਾ, ਇਹਨੂੰ ਬਣਾ ਕੇ ਫਰਿੱਜ 'ਚ ਨਹੀਂ ਰੱਖਣਾ।
ਠੀਕ ਹੈ, ਠੀਕ ਹੈ।
ਜੇ ਤੁਸੀਂ ਆਪਣਾ ਜੈਨੂਅਨਲੀ ਤੁਸੀਂ ਸੀਰੀਅਸ ਹੋ ਭਾਰ ਘਟਾਉਣ ਲਈ, ਅਤੇ ਇਹ ਤਾਜ਼ਾ ਬਣਾਉਣਾ, ਤਾਜ਼ਾ ਯੂਜ਼ ਕਰਨਾ, ਕਿਉਂਕਿ ayurveda ਦੇ ਵਿੱਚ ਇਹ ਚੀਜ਼ਾਂ ਇੰਸਟਰਕਸ਼ਨਸ ਵੀ ਹੈਗੀਆਂ ਨੇ ਕਿ ਤੁਸੀਂ ਮਿਹਨਤ ਕਰੋਗੇ ਤਾਂ ਉਹਦਾ ਤੁਹਾਨੂੰ ਫਲ ਪ੍ਰਾਪਤ ਹੋਏਗਾ।
ਜੀ ਜੀ।
ਹਾਂਜੀ,
ਅੱਛਾ, ਕਿਹੜੇ ਲੋਕਾਂ ਨੇ ਨੁਸਖਾ ਫਾਰਮੂਲਾ ਇਸਤੇਮਾਲ ਨਹੀਂ ਕਰਨਾ ਜੀ?
ਦੇਖੋ ਜੀ, ਜਿਹੜੀਆਂ ਬ੍ਰੈਸਟ ਫੀਡਿੰਗ ਫੀਮੇਲਸ ਨੇ ਉਹਨਾਂ ਨੇ ਇਹ ਨਹੀਂ ਯੂਜ਼ ਕਰਨਾ, ਜਾਂ ਜਿਨ੍ਹਾਂ ਲੇਡੀਜ਼ ਨੇ ਕਨਸੀਵ ਕਰ ਲਿਆ ਹੋਇਆ, ਜਿਨ੍ਹਾਂ ਦੀ ਪ੍ਰੈਗਨੈਂਸੀ ਚੱਲ ਰਹੀ ਹੈ। ਇਹਨਾਂ ਦੋਨਾਂ ਜਿਹੜੇ ਕੈਟੇਗਰੀਜ਼ ਨੇ, ਇੱਕ ਬ੍ਰੈਸਟ ਫੀਡਿੰਗ ਜਿਹੜੀਆਂ ਫੀਮੇਲਸ ਨੇ ਉਹਨਾਂ ਨੇ ਨਹੀਂ ਯੂਜ਼ ਕਰਨਾ, ਇੱਕ ਜਿਹੜੀਆਂ ਕਨਸੀਵ ਕਰ ਚੁੱਕੀਆਂ ਨੇ, ਜਿਹੜੀਆਂ ਆਲਰੇਡੀ ਪ੍ਰੈਗਨੈਂਟ ਹੋ ਚੁੱਕੀਆਂ ਨੇ, ਉਹਨਾਂ ਨੇ, ਦੋਨੋਂ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ, ਉਹਨਾਂ ਨੇ ਇਹਨਾਂ ਚੀਜ਼ਾਂ ਦਾ ਇਸਤੇਮਾਲ ਨਹੀਂ ਕਰਨਾ ਜੀ।
ਜੀ ਜੀ ਜੀ।
ਹਾਂਜੀ,
ਅੱਛਾ, ਤੇ ਠੀਕ ਹੈ ਜੀ, ਅਸੀਂ ਇਹਦੇ 'ਚ ਪਾਣੀ ਪਾਤਾ ਤੇ ਗੁਗਲੂ ਅਸੀਂ ਪਾਤਾ, ਉਸ ਤੋਂ ਬਾਅਦ ਜੀ?
ਹੁਣ ਦੇਖੋ ਜੀ, ਇਹ ਮੈਲਟ ਹੋਣਾ ਸ਼ੁਰੂ ਹੋ ਗਿਆ। ਦੇਖੋ ਤੁਹਾਡੇ ਸਾਹਮਣੇ ਭਾਫ ਛੱਡ ਰਿਹਾ। ਥੋੜ੍ਹਾ ਜਿਹਾ ਇਹਦੀ ਵੇਟ ਕਰਾਂਗੇ, ਫਿਰ ਉਹਦੇ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਹਲਦੀ ਲਵਾਂਗੇ। ਹਲਦੀ ਲੈ ਕੇ ਅਤੇ ਉਹਨੂੰ ਵਿੱਚ ਜ਼ਰੂਰ ਥੋੜ੍ਹੀ ਜਿਹੀ ਆਪਾਂ ਐਡ ਕਰਾਂਗੇ, ਕਿਉਂਕਿ ਹਲਦੀ ਦੀ ਜਿਹੜੀ ਪ੍ਰੋਪਰਟੀ ਹੈ ਉਹ ਇਨਫਲਾਮੇਸ਼ਨ ਘਟਾਉਣੀ ਹੈ, ਸੋਜਿਸ਼ ਘਟਾਉਣੀ ਹੈ ਬਾਡੀ ਦੇ ਅੰਦਰ। ਕਿਸੇ ਵੀ ਕਾਰਨ ਨਾਲ ਜੇ ਸਟਬਨ ਫੈਟ ਹੈ, ਉਹ ਗੁਗਲੂ ਨੇ ਮੈਲਟ ਕਰ ਦੇਣਾ। ਜੇ ਤੁਹਾਡੇ ਅੰਦਰ ਇਨਫਲਾਮੇਸ਼ਨ ਹੈ ਤੇ ਉਹ ਹਲਦੀ ਨੇ ਮੈਲਟ ਕਰ ਦੇਣੀ ਹੈ। ਜਦੋਂ ਇਹ ਦੋਨੋਂ ਚੀਜ਼ਾਂ ਦਾ ਕੰਬੀਨੇਸ਼ਨ ਬਣ ਗਿਆ, ਪਰਫੈਕਟ ਕੰਬੀਨੇਸ਼ਨ ਬਣੇਗਾ, ਬਹੁਤ ਅੱਛਾ ਅਸਰ ਮਿਲੇਗਾ। ਜਿਹਨੂੰ ਜਿਹਨੂੰ ਵੀ ਫਾਇਦਾ ਹੋਇਆ, ਮੇਰੇ ਵੀਰ ਭਰਾ ਨੂੰ, ਮੇਰੀ ਭੈਣ ਨੂੰ, ਥੱਲੇ ਕਮੈਂਟ ਕਰਕੇ ਫਰੂਕੀ ਸਾਹਿਬ ਨੂੰ ਜ਼ਰੂਰ ਦੱਸਣਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਚੈਨਲ ਦੇ ਨਾਲ ਜ਼ਰੂਰ ਜੁੜੇ ਰਹੋ। ਤੁਹਾਨੂੰ ਇੱਦਾਂ ਦੇ ਨੁਸਖੇ ਫਾਰਮੂਲੇ ਹੈਲਪਫੁੱਲ ਤੁਹਾਨੂੰ ਮਿਲਦੇ ਰਹਿਣਗੇ ਹਮੇਸ਼ਾ। ਹੁਣ ਇਹਦੇ ਵਿੱਚ ਦੇਖੋ ਆਪਾਂ ਹਲਦੀ ਐਡ ਕਰਨ ਲੱਗੇ ਹਾਂ ਜੀ।
ਠੀਕ ਹੈ ਜੀ।
ਆਹ ਇੰਨੀ ਕੁ ਆਪਾਂ ਹਲਦੀ ਲਈ ਹੈ, ਉਹ ਆਪਾਂ ਇਹਦੇ ਵਿੱਚ ਐਡ ਕਰਤੀ ਹੈ। ਆਹ ਦੇਖੋ ਜੀ ਫਰੂਕੀ ਸਾਹਿਬ, ਐਡ ਕਰਦੇ ਹਾਂ ਸਾਰੀ ਉਹਦਾ ਕਲਰ ਦੇਖੋ ਚੇਂਜ ਹੋਣਾ ਸ਼ੁਰੂ ਹੋ ਗਿਆ।
ਦੇਖੋ ਜੀ, ਇਹ ਕਲਰ ਚੇਂਜ ਹੋ ਰਿਹਾ ਹੁਣ, ਤੇ ਆਪਾਂ ਜ਼ਿਆਦਾ ਦੇਰ ਨਹੀਂ ਇਹਦੀ ਵੇਟ ਕਰਨੀ, ਆਪਾਂ 1 ਮਿੰਟ ਹੀ ਵੇਟ ਕਰਨੀ ਹੈ। ਜ਼ਿਆਦਾ ਟਾਈਮ ਇਹਨੂੰ ਆਪਾਂ ਨੂੰ ਸੁਕਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਗੁਗਲੂ ਦਾ ਫਾਇਦਾ ਉਹ ਆਲਰੇਡੀ ਹੋ ਚੁੱਕਾ, ਹਲਦੀ ਮੈਲਟ ਹੋ ਚੁੱਕੀ ਹੈ।
ਠੀਕ ਹੈ,
ਹੁਣ ਆਪਾਂ ਜਿਹੜਾ ਨੁਸਖਾ ਫਾਰਮੂਲਾ ਸਾਡਾ ਆਲਮੋਸਟ ਬਣ ਕੇ ਤਿਆਰ ਹੋ ਗਿਆ, ਸਿਰਫ ਇੱਕ ਚੀਜ਼ ਰਹਿ ਗਈ ਹੈ, ਉਹ ਆਪਾਂ ਲਾਸਟ ਦੇ ਵਿੱਚ ਐਡ ਕਰਾਂਗੇ।
ਠੀਕ ਹੈ ਜੀ। ਜੀ ਜੀ ਜੀ
ਦੇਖੋ ਜੀ, ਆਹ ਨੁਸਖਾ ਫਾਰਮੂਲਾ ਬਣ ਕੇ ਰੈਡੀ ਹੋ ਗਿਆ।
ਠੀਕ ਹੈ, ਇੱਕ ਗਲਾਸ ਦਾ ਅਸੀਂ ਅੱਧਾ ਕਰ ਲਿਆ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਗਲਾਸ ਦਾ ਅੱਧਾ ਕਰ ਲਿਆ। ਦੇਖੋ ਜੀ, ਇਹਦਾ ਕਲਰ ਕਿੱਡਾ ਪਿਆਰਾ ਬਣਿਆ।
ਠੀਕ ਹੈ,
ਇਹਦੇ ਵਿੱਚ ਹੁਣ ਲਾਸਟ ਜਿਹੜੀ ਚੀਜ਼ ਹੈ ਉਹ ਹੈਗੀ ਹੈ ਜੀ ਸ਼ਹਿਦ।
ਠੀਕ ਹੈ,
ਥੋੜ੍ਹਾ ਜਿਹਾ ਪਾਣੀ ਠੰਡਾ ਹੋਣ ਤੋਂ ਬਾਅਦ ਤੁਸੀਂ ਪਾਣਾ। ਅਸੀਂ ਵੀਡੀਓ ਲੰਬਾ ਨਾ ਹੋਏ, ਆਪਾਂ ਹੁਣੇ ਪਾ ਰਹੇ ਹਾਂ। ਜਦੋਂ ਪਾਣੀ ਥੋੜ੍ਹਾ ਜਿਹਾ ਠੰਡਾ ਹੋ ਗਿਆ ਉਦੋਂ ਤੁਸੀਂ ਸ਼ਹਿਦ ਪਾਣਾ। ਗਰਮ ਪਾਣੀ ਦੇ ਵਿੱਚ, ਉਬਲਦੇ ਪਾਣੀ ਦੇ ਵਿੱਚ ਸ਼ਹਿਦ ਨਹੀਂ ਪਾਣਾ, ਕਿਉਂਕਿ ਗਰਮ ਪਾਣੀ ਦੇ ਵਿੱਚ ਕਦੀ ਵੀ ਸ਼ਹਿਦ ਨਹੀਂ ਪਾਈਦਾ। ਉਹ ayurveda ਦੇ ਬਾਰੇ ਜਿਹੜੇ ਗਿਆਨ ਰੱਖਦੇ ਨੇ ਮੇਰੇ ਵੀਰ ਭਰਾ, ਉਹਨਾਂ ਸਾਰਿਆਂ ਨੂੰ ਪਤਾ ਜੀ।
ਠੀਕ ਹੈ, ਮਤਲਬ ਜਦੋਂ ਕੋਸਾ ਹੋ ਗਿਆ ਕੋਸੇ 'ਚ ਪਾ ਦਈਏ ਸ਼ਾਇਦ।
ਇਹ ਬਣ ਗਿਆ ਜੀ ਹੁਣ ਗੁਗਲੂ ਵਾਲਾ ਫਾਰਮੂਲਾ। ਜਿਹੜਾ ਜਿਹੜਾ ਮੇਰਾ ਵੀਰ ਭਰਾ ਇਹਨੂੰ ਇਸ ਦੱਸੇ ਹੋਏ ਤਰੀਕੇ ਨਾਲ ਐਮਟੀ ਸਟਮਕ ਤੇ ਯੂਜ਼ ਕਰੇਗਾ, ਚਾਹੇ ਤੁਸੀਂ ਸਵੇਰੇ ਜੇ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤੁਸੀਂ ਡਿਊਟੀ ਤੇ ਜਾਣਾ, ਜੋਬ ਤੇ ਜਾਣਾ, ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਤੁਸੀਂ ਇਹ ਡਰਿੰਕ ਨੂੰ ਤਿਆਰ ਕਰੋ, ਤੁਸੀਂ ਸ਼ਾਮ ਨੂੰ ਵੀ ਯੂਜ਼ ਕਰ ਸਕਦੇ ਹੋ।
ਠੀਕ ਹੈ,
ਉਸ ਵੇਲੇ ਯੂਜ਼ ਕਰ ਸਕਦੇ ਹੋ ਜਦੋਂ ਤੁਹਾਡਾ ਸਟਮਕ ਖਾਲੀ ਹੈ, ਜਦੋਂ ਤੁਹਾਨੂੰ ਭੁੱਖ ਲੱਗੀ ਹੋਈ ਹੈ। ਭਰਿਆ ਪੇਟ ਰੋਟੀ ਖਾਣ ਤੋਂ ਬਾਅਦ ਇੰਸਟੈਂਟਲੀ ਇਹ ਜਿਹੜਾ ਡਰਿੰਕ ਹੈ ਇਹਨੂੰ ਯੂਜ਼ ਨਹੀਂ ਕਰਨਾ ਕਦੇ ਵੀ।
ਠੀਕ ਹੈ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਨੁਸਖਾ ਫਾਰਮੂਲਾ ਗੁਗਲੂ ਵਾਲਾ ਤਿਆਰ ਬਰ ਤਿਆਰ ਹੈ। ਡਾਕਟਰ ਸਾਹਿਬ ਨੇ ਜਿਹੜਾ ਤਿਆਰ ਕੀਤਾ, ਡਾਕਟਰ ਸਾਹਿਬ ਦਾ ਕਹਿਣਾ ਕਿ ਜਿਹੜਾ ਇਹ ਗੁਗਲੂ ਦਾ ਕਾੜਾ ਹੈਗਾ ਉਹ ਪੀਣਾ ਸ਼ੁਰੂ ਕਰ ਦੇਗਾ, ਦਿਨਾਂ ਦੇ ਵਿੱਚ ਉਹਦੀ ਜਿਹੜੀ ਜੰਮੀ ਹੋਈ ਗੰਦੀ, ਅਸੀਂ ਕਹਿ ਲਈਏ ਕਿ ਜਿੱਦੀ ਔਰ ਜਿਹੜੀ ਜੰਮ ਚੁੱਕੀ ਫੈਟ ਹੈਗੀ ਉਹਨੂੰ ਇਹ ਪਿਘਲਾਉਣ ਦਾ ਮਾਦਾ ਰੱਖਦਾ। ਔਰ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦੀ ਅਸੀਂ ਕਹਿ ਲਈਏ ਕਿ ਫੈਟ ਪੇਟ ਦੇ ਉੱਤੇ ਜੰਮੀ ਹੋਈ ਹੈ, ਥਾਈਜ਼ ਦੇ ਉੱਤੇ ਜੰਮੀ ਹੋਈ ਹੈ ਔਰ ਪਿੱਠ ਦੇ ਉੱਤੇ ਜਿਹੜੀ ਹਾਈਟ ਹੈਗੀ, ਜਿਹੜੀ ਅਸੀਂ ਕਹਿ ਲਈਏ ਕਿ ਚਰਬੀ ਹੈਗੀ ਹੈ ਉਹ ਜੰਮੀ ਹੋਈ ਹੈ। ਸੋ ਉਸ ਨੂੰ ਅਸੀਂ ਕਹਿ ਲਈਏ ਕਿ ਗੁਗਲੂ ਦੇ ਜ਼ਰੀਏ ਅਸੀਂ ਬਹੁਤ ਤਰੀਕੇ ਨਾਲ ਬਰਨ ਕਰ ਸਕਦੇ ਹਾਂ। ਔਰ ਜੇਕਰ ਫਿਰ ਵੀ ਤੁਹਾਡੇ ਮਨ ਦੇ ਵਿੱਚ ਵੀਡੀਓ ਦੇਖਣ ਤੋਂ ਬਾਅਦ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਹਾਨੂੰ ਕਿੱਥੇ ਮਿਲ ਸਕਦੇ ਹਾਂ?
jalandhar ਬੱਸ ਸਟੈਂਡ ਦੇ ਕੋਲ ਜੀ, ਕਿੰਗ ਹੋਟਲ ਦੀ ਬੈਕ ਸਾਈਡ ਤੇ ਬੈਂਕ ਆਫ ਕਰਨਾਟਕਾ ਹੈਗਾ, ਕਰਨਾਟਕਾ ਬੈਂਕ ਦੇ ਬਿਲਕੁਲ ਨਾਲ ਦੀ ਬਿਲਡਿੰਗ ਹੈ। ਤੁਸੀਂ ਸਾਨੂੰ ਸਵੇਰੇ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮਿਲ ਸਕਦੇ ਹੋ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਮੇਰੀ ਵੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ, ਮੇਰੀ ਚੇਤਾਵਨੀ ਵੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਕਰਨੀ ਹੈ। ਡਾਕਟਰ ਸਾਹਿਬ ਨਾਲ ਵੀ ਤੁਸੀਂ ਸਲਾਹ ਕਰ ਸਕਦੇ ਹੋ, ਸਲਾਹ ਦਾ ਕੋਈ ਪੈਸਾ ਇਹ ਚਾਰਜ ਨਹੀਂ ਕਰਦੇ। ਧੰਨਵਾਦ।